ਵੱਡੇ ਵੱਡੇ ਆਹ ਲੰਘ ਗਏ ਜੀ, ਆਹ ਲੰਘ ਗਏ, ਆਹ ਦਿਖਾ। ਪਾਣੀ ਖੜਾ ਤੇ ਬੋਲ ਸਕਦੇ ਨੇ ਆ ਲੰਘ। ਨੈਸ਼ਨਲ ਹਾਈਵੇ ਨੂੰ ਸਖਤ ਚੇਤਾਵਨੀ ਆ, ਧਿਆਨ ਨਾਲ ਗੱਲ ਸੁਣ ਲੈ। ਮੈਂ ਕੱਲ ਨੂੰ ਜਾਂ ਪਰਸੋਂ ਨੂੰ ਉਹ ਧਨੌਲੇ ਵਾਲਾ ਟੋਲ ਬੰਦ ਕਰੂੰਗਾ। ਜੇ ਆ ਪਾਣੀ ਦਾ ਹੱਲ ਕੱਲ ਜਾਂ ਪਰਸੋਂ ਤੱਕ ਨਾ ਕੀਤਾ ਗਿਆ, ਮੌਤਾਂ ਤੁਹਾਨੂੰ ਪਤਾ ਕਿੰਨੀਆਂ ਹੋ ਗਈਆਂ ਆਹ ਪਾਣੀ ਦੇ ਨਾਲ, ਉਹ ਸੜਕ ਤੇ ਸਾਰਾ ਪਾਣੀ ਚੜ ਜਾਂਦਾ। ਕੱਲ ਨੂੰ ਜਾਂ ਪਰਸੋਂ ਨੂੰ, ਪਰਸੋਂ ਨੂੰ ਮੇਰੀ ਤਰੀਕ ਆ, ਕੱਲ ਨੂੰ ਮੈਂ ਹੋ ਸਕਦਾ ਜਾਂ ਪਰਸੋਂ ਨੂੰ ਇਹ ਟੋਲ ਬੰਦ ਕਰੂੰਗਾ। ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਆ, ਪ੍ਰਸ਼ਾਸਨ ਜਿਵੇਂ ਮਰਜ਼ੀ ਨੈਸ਼ਨਲ ਹਾਈਵੇ ਤੋਂ ਪਾਣੀ ਦਾ ਹੱਲ ਕਢਾਵੇ। ਮੈਂ ਕੱਲ ਜਾਂ ਪਰਸੋਂ ਨੂੰ ਟੋਲ ਬੰਦ ਕਰੂੰਗਾ। ਹੁਣ ਮੈਂ ਸਖਤ ਚੇਤਾਵਨੀ ਦੇਤੀ ਪ੍ਰਸ਼ਾਸਨ ਨੂੰ, ਨਾਲੇ ਉਹਨੂੰ, ਜੇ ਪਾਣੀ ਦਾ ਹੱਲ ਨਾ ਕੱਢਿਆ ਗਿਆ। ਮੈਂ ਸਖਤ ਚੇਤਾਵਨੀ ਆ ਮੇਰੀ। ਪੰਜ ਮੌਤਾਂ ਹੋ ਗਈਆਂ ਇਦੂੰ ਪਹਿਲਾਂ ਇੱਥੇ ਯਾਰ, ਕੋਈ ਵੀ ਬੰਦਾ ਇੱਥੇ ਬੋਲਣ ਨੂੰ ਤਿਆਰ ਨਹੀਂ। ਮੰਤਰੀ ਇੱਥੋਂ ਲੰਘੇ ਜਾਂਦੇ, ਲੀਡਰ ਇੱਥੋਂ ਲੰਘੀ ਜਾਂਦੇ ਨੇ, ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ ਹੈਗਾ। ਪੰਜ ਮੌਤਾਂ ਹੋ ਗਈਆਂ ਗੁਰੂਆ, ਪੰਜ ਮੌਤਾਂ। ਪਰਸੋਂ ਮੌਤ ਹੋਈ ਹੈ, ਇਹ ਤੋਂ ਪਹਿਲਾਂ ਮੌਤ ਹੋਈ ਹੈ ਆਹ ਪਾਣੀ ਕਰਕੇ। ਆਹ ਸਖਤ ਚੇਤਾਵਨੀ ਹੁਣ ਮੇਰੀ, ਫੇਰ ਨਾ ਆਖਿਓ ਵੀ ਉਹਨੇ ਭਾਨਾ ਕੇ ਇੱਥੇ ਟੋਲ ਤੇ ਰੌਲਾ ਪਾਉਂਦਾ। ਟੋਲ ਬੰਦ ਕਰੂੰਗਾ ਮੈਂ। ਕਾਹਦਾ ਟੈਕਸ ਲੈ ਰਹੇ ਹੋ ਤੁਸੀਂ ਜਦੋਂ ਲੋਕਾਂ ਨੂੰ ਸਹੂਲਤਾਂ ਹੀ ਨਹੀਂ ਦੇ ਰਹੇ? ਮੈਂ ਬੰਦ ਕਰੂੰ ਹੁਣ ਟੋਲ, ਸਖਤ ਚੇਤਾਵਨੀ ਆ। ਜਿਹੜੇ ਮੰਤਰੀ ਆ, ਜਿਹੜੇ ਮੰਤਰੀ ਲੰਘਦੇ, ਉਹਨਾਂ ਨੂੰ ਥੋੜੀ ਸ਼ਰਮ ਆਉਣੀ ਚਾਹੀਦੀ ਆ। ਫਿਰ ਕਹਿੰਦੇ ਭਾਨਾ ਬੋਲਦਾ। ਜਿਹੜੇ ਮੰਤਰੀ ਆ, ਜਿਹੜੇ ਮੰਤਰੀ ਲੰਘਦੇ, ਉਹਨਾਂ ਨੂੰ ਥੋੜੀ ਸ਼ਰਮ ਆਉਣੀ ਚਾਹੀਦੀ ਆ। ਫਿਰ ਕਹਿੰਦੇ ਭਾਨਾ ਬੋਲਦਾ। ਕਿਵੇਂ ਕਿਵੇਂ ਸਕੂਟਰ ਆਉਂਦਾ ਬਾਪੂ, ਕਿਵੇਂ?
ਸਕੂਟਰ ਆਉਂਦਾ ਹੈ।
ਹਾਂ।
ਗੱਡੀ ਵਾਲਾ ਤੇਜ਼ ਹੁੰਦਾ, ਪਾਣੀ ਉੱਤੇ ਐ ਮਾਰ ਦਿੰਦਾ, ਸਕੂਟਰ ਇੱਧਰ ਹੋ ਜਾਂਦਾ ਨਾਲ।
ਉਹ ਸਕੂਟਰ ਲੰਘਣ ਨੂੰ ਥਾਂ ਨਹੀਂ ਹੈਗਾ ਤੇ ਮੋਟਰਸਾਈਕਲ ਕਿੱਥੋਂ ਲੰਘੂਗਾ?
ਨਾਲੇ ਲੜਦੇ ਨੇ, ਕਲੇਸ਼ ਪਾਉਂਦਾ ਗੱਡੀ ਵਾਲਾ ਵੀ ਤੂੰ ਮੂਹਰੇ ਕਰਤਾ, ਉਹ ਕੀ ਕਰੇ ਗਰੀਬ? ਹਾਂ। ਕੱਲ ਇੱਥੇ ਬੁੜੀ ਤੇ ਜਨਾਨੀ ਐ ਭਿੱਜ ਗਈ, ਡਿੱਗੇ ਪਏ ਵਿਚਾਰੇ, ਪਾਣੀ ਸਾਰਾ ਭਿੱਜ ਗਿਆ।
ਕੋਈ ਨਾ, ਮੈਂ ਬਣਾ।
ਮਸਾਂ ਬਚੇ ਵਿਚਾਰੇ ਉਹ। ਹਾਂ, ਸਕੂਟਰਾਂ ਦਾ ਤਾਂ ਬਹੁਤ ਬੁਰਾ ਹਾਲ ਹੈ, ਨਾ ਇੱਧਰ ਕਰ ਸਕਦੇ ਨਾ ਇੱਧਰ ਕਰ, ਗੱਡੀ ਤਾਂ ਵੱਡੀ ਹੁੰਦੀ ਹੈ, ਨਿਕਲ ਆਉਂਦੀ ਹੈ। ਤੇ ਥੱਲੇ ਇੰਨੀ ਇੰਨੀ ਗਾਰ ਹੈ ਇਹਦੀ, ਸਲਿੱਪ ਹੋ ਜਾਂਦਾ ਸਕੂਟਰ।
ਕੱਲ ਨੂੰ ਪਾ ਦੂੰ ਬਾਪੂ ਪੜਾਕੇ, ਤੂੰ ਫਿਕਰ ਨਾ ਕਰ, ਪਾ ਲਿਆ ਹੱਥ ਮੈਂ।
ਲਾਈਟਾਂ ਲਾਈਆਂ ਨੇ, ਕਾਸ ਵਾਸਤੇ ਲਾਈਆਂ ਨੇ?
ਇਹ ਚੱਲਦੀਆਂ ਨੇ ਲਾਈਟਾਂ?
ਕਾਹਨੂੰ ਚਲਾਉਂਦੇ ਨੇ? ਹੁਣ ਕੱਲ ਜਦੋਂ ਆਹ ਐਕਸੀਡੈਂਟ ਵੱਡਾ ਹੋਇਆ ਤਾਂ ਮਾੜੇ ਜਿਹੇ ਲੱਗੇ ਨੇ, ਬੰਦ ਰਹਿੰਦੀਆਂ ਨੇ।
ਲੈ ਵੀ ਕੱਲ ਨੂੰ ਟੋਲ, ਕੱਲ ਨੂੰ ਸਵੇਰੇ ਹੀ ਮੈਂ ਲੱਗਦਾ, ਕੱਲ ਨੂੰ ਆਪਣੀ ਤਰੀਕ ਤੂਕ ਤਾਂ ਨਹੀਂ ਕੋਈ, ਕੱਲ ਨੂੰ ਹੀ ਹੋ ਸਕਦਾ ਕੱਲ ਨੂੰ ਹੀ ਮੈਂ ਟੋਲ ਬੰਦ ਕਰੂੰਗਾ। ਲੈ ਹੁਣ ਤੁਸੀਂ ਦੇਖ ਲਿਓ ਫਿਰ ਪੜਾਕੇ ਪੈਂਦੇ ਕਿਵੇਂ ਪੈਣਗੇ, ਇਹ ਤੁਸੀਂ ਦੇਖ ਲਿਓ। ਹੁਣ ਕੱਲ ਨੂੰ ਟੋਲ ਬੰਦ ਕਰੂੰਗਾ, ਆ ਜਾਓ ਜਿਹਨੇ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਹੀ ਗੰਭੀਰ ਜਿਹੜੇ ਮਸਲੇ ਤੇ ਗੱਲ ਕਰਨ ਲਈ ਜਾ ਰਹੇ ਹਾਂ। ਆਹ ਜਿਹੜਾ ਨੈਸ਼ਨਲ ਹਾਈਵੇ ਹੈ, ਇਹ ਤੁਹਾਨੂੰ ਪਤਾ ਕਿ ਬਠਿੰਡਾ ਚੰਡੀਗੜ੍ਹ ਨੂੰ ਜਿਹੜਾ ਹਾਈਵੇ ਜਾਂਦਾ, ਕਿੰਨਾ ਹਾਈਵੇ ਚੱਲਦਾ ਹੈ।
ਇੱਥੇ ਮੈਂ ਗੱਲ ਕਰਨੀ ਆ, ਬੜਬੜ ਦੀ ਗੱਲ ਕਰਨੀ ਆ। ਬੜਬੜ ਦਾ ਜਿਹੜਾ ਅੱਗੇ ਹੀ ਟੋਲ ਪਲਾਜ਼ਾ ਬੜਬੜ ਤੇ ਧਨੌਲੇ ਦੇ ਵਿਚਾਲੇ ਆ ਜਿਹੜਾ ਪਾਣੀ ਹੈ, ਇਹ ਪਾਣੀ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਮੁੰਡੇ ਦੀ ਜਾਨ ਲੈ ਲਈ। ਜਾਨ ਇੰਨੀ ਲੈ, ਤੁਸੀਂ ਦੇਖ ਲਓ ਵੀ ਸੜਕ ਤੀਕਰ ਸਾਰਾ ਇਹ ਪਾਣੀ ਨਾਲ ਸੜਕ ਭਰ ਜਾਂਦੀ ਹੈ। ਜਦੋਂ ਸੜਕ ਸਾਰੀ ਪਾਣੀ ਨਾਲ ਭਰ ਜਾਂਦੀ ਹੈ, ਪਿਛਲੇ ਦਿਨਾਂ ਵਿੱਚ ਸਾਡੇ ਪਿੰਡ ਦਾ ਮੁੰਡਾ ਪ੍ਰਾਹੁਣਾ ਸੀਗਾ, ਪਤਾ ਨਹੀਂ ਇੱਧਰ ਮੁੰਡਾ ਵਿਆਹਿਆ ਹੋਇਆ ਸੀਗਾ, ਸਾਡੇ ਪਿੰਡ ਮੁੰਡਾ ਵਿਆਹਿਆ ਹੋਇਆ ਸੀ, ਇੱਧਰ ਕਿਸੇ ਹੋਰ ਪਿੰਡ ਦਾ ਮੁੰਡਾ ਸੀ, ਮੇਰਾ ਨਾਂ ਭੁੱਲ ਗਿਆ ਉਹ ਕਿਹੜੇ ਪਿੰਡ ਦਾ ਮੁੰਡਾ ਹੈ। ਜਦੋਂ ਉਹਨੇ ਮੁੰਡੇ ਨੇ ਕੀ ਕਰਿਆ, ਇੱਧਰ ਪਾਣੀ ਖੜਾ ਸੀਗਾ, ਪਾਣੀ ਦੇ ਨਾਲ ਜਦੋਂ ਉੱਤਰ ਉਹਨੇ ਵਾਈਪਰ ਮਾਰਿਆ ਤਾਂ ਗੱਡੀ ਉੱਪਰ ਜਾ ਕੇ ਚੜ੍ਹ ਗਈ, ਐਕਸੀਡੈਂਟ ਹੋ ਗਿਆ। ਅੱਜ ਤੱਕ ਇਹ ਮੁੱਦੇ ਦੇ ਉੱਪਰ ਕੋਈ ਬੰਦਾ ਨਹੀਂ ਬੋਲਿਆ। ਇਹ ਜਿਹੜੀ ਜ਼ਿੰਮੇਵਾਰੀ ਹੈ ਨੈਸ਼ਨਲ ਹਾਈਵੇ ਦੀ ਹੈ। ਇਹ ਪਿੰਡ ਨਾਲ ਜਿਵੇਂ ਮਰਜ਼ੀ ਕਰਕੇ ਨਾ ਪਾਣੀ ਦਾ ਹੱਲ, ਪਿੰਡ ਦਾ ਜਿਵੇਂ ਮਰਜ਼ੀ ਪਾਣੀ ਦਾ ਪਿੰਡ ਦਾ ਹੱਲ ਕੀਤਾ ਜਾਵੇ। ਤੇ ਅਸਲ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਹੈ ਹਾਈਵੇ ਦੀ ਜ਼ਿੰਮੇਵਾਰੀ ਹੈ, ਨੈਸ਼ਨਲ ਹਾਈਵੇ ਦੀ। ਇਹ ਜਿਹੜਾ ਸਾਰਾ ਪਾਣੀ ਆ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਉਹ ਮੁੰਡੇ ਦਾ ਐਕਸੀਡੈਂਟ ਹੋਇਆ, ਉਹਦਾ ਜ਼ਿੰਮੇਵਾਰ ਨੈਸ਼ਨਲ ਹਾਈਵੇ ਆ, ਕਿਉਂਕਿ ਟੋਲ ਪਲਾਜ਼ੇ ਤੇ ਉੱਥੇ ਘੇਰ ਕੇ ਤੁਹਾਨੂੰ ਪਤਾ ਕਿ 150-150, 200-200 ਦੀਆਂ ਪਰਚੀਆਂ ਕੱਟੀ ਜਾਂਦੀਆਂ ਨੇਗੀਆਂ। ਬਠਿੰਡੇ ਤੋਂ ਜਦੋਂ ਅਸੀਂ ਚੱਲਦੇ ਆਂ ਤਾਂ ਚੰਡੀਗੜ੍ਹ ਤੱਕ ਜਿਹੜੇ ਪੰਜ ਟੋਲ ਲੱਗਦੇ ਨੇ, ਪੰਜ ਟੋਲ, ਜਿਹੜੇ ਪੰਜ ਟੋਲ ਲੱਗਦੇ ਨੇਗੇ, ਓਨਾ ਗੱਡੀ ਦਾ ਤੇਲ ਨਹੀਂ ਬਚਦਾ ਜਿੰਨਾ ਉਹਦਾ ਟੋਲਾਂ ਦਾ ਖਰਚਾ ਸਾਨੂੰ ਟੈਕਸ ਦੇਣਾ ਪੈਂਦਾ। ਇਹ ਫਿਰ ਜ਼ਿੰਮੇਵਾਰੀ ਕਿਹਦੀ ਆ? ਕਿਤੇ ਬਠਿੰਡੇ ਤੋਂ ਹਾਈਵੇ ਟੁੱਟਿਆ ਪਿਆ, ਕਿਤੇ ਪਟਿਆਲੇ ਤੋਂ ਹਾਈਵੇ ਟੁੱਟਿਆ ਪਿਆ, ਕਿਤੇ ਪੁਲ ਟੁੱਟੇ ਪਏ ਨੇਗੇ, ਕਿਤੇ ਸੜਕਾਂ ਟੁੱਟੀਆਂ ਪਈਆਂ ਨੇਗੀਆਂ, ਕਿਤੇ ਸੜਕਾਂ ਤੇ ਪਸ਼ੂ ਚੜ੍ਹੇ ਪਏ ਨੇਗੇ, ਕੋਈ ਐਂਬੂਲੈਂਸ ਨਹੀਂ ਹੈਗੀ, ਕੋਈ ਦਰਖਤਾਂ ਦੇ ਵਿੱਚ ਪਾਣੀ ਨਹੀਂ ਪਾਇਆ ਜਾਂਦਾ, ਕੋਈ ਲਾਈਟਾਂ ਨਹੀਂ ਚੱਲਦੀਆਂ। ਹੁਣ ਇਹ ਜ਼ਿੰਮੇਵਾਰੀ ਕਿਹਦੀ ਆ? ਸਰਕਾਰ ਕਦੋਂ ਇਹ ਗੱਲਾਂ ਤੇ ਬੋਲੂਗੀ? ਤੀਜੇ ਦਿਨ ਪੰਜਾਬ ਦਾ ਮੁੱਖ ਮੰਤਰੀ ਜਾਏ ਕਹਿੰਦਾ, ਮੈਂ ਆਹ ਟੋਲ ਬੰਦ ਕਰਤਾ, ਮੈਂ ਆਹ ਟੋਲ ਬੰਦ ਕਰਤਾ। ਜਿਹੜੇ ਟੋਲ ਬੰਦ ਹੋਣ ਵਾਲੇ ਸੀ ਤਾਂ ਬੰਦ ਹੋਣ ਵਾਲੇ ਹੈਗੇ ਸੀਗੇ, ਪਰ ਆਹ ਗੱਲਾਂ ਤੇ ਕੌਣ ਗੌਰ ਕਰੂਗਾ? ਆਹ ਗੱਲਾਂ ਤੇ ਦੱਸੋ, ਲਾਈਟਾਂ ਤੇ ਕੌਣ ਕਰੂਗਾ? ਟੋਲ, ਮੈਂ ਤੁਹਾਨੂੰ ਸਾਰੇ ਪੰਜਾਬੀ ਨੂੰ ਦੱਸਦਾ, ਟੋਲ ਲੱਗਦੇ ਕਾਹਦੇ ਨੇਗੇ? ਟੋਲ ਲੱਗਣ ਦਾ ਇੱਕੋ ਹੀ ਕਾਰਨ ਹੈ ਕਿ ਲੋਕਾਂ ਨੂੰ ਜਿਹੜਾ ਸੜਕਾਂ ਗੱਡੀਆਂ ਦੇ ਉੱਪਰ ਚੱਲਦੀਆਂ ਨੇ, ਉਹਨਾਂ ਨੂੰ ਸਹੂਲਤਾਂ ਹੋਣ। ਜੇ 1 ਮਿੰਟ ਵੀ ਗੱਡੀ, 5 ਮਿੰਟ ਵੀ ਗੱਡੀ ਕਿਤੇ ਰਾਹ ਦੇ ਵਿੱਚ ਖੜਦੀ ਹੈ ਤਾਂ ਟੋਲ ਨਹੀਂ ਲੱਗਣਾ ਚਾਹੀਦਾ, ਕੋਈ ਟੋਆ ਨਹੀਂ ਹੋਣਾ ਚਾਹੀਦਾ, ਐਂਬੂਲੈਂਸ ਖੜੀ ਹੋਣੀ ਚਾਹੀਦੀ ਹੈ, ਲਾਈਟਾਂ ਚੱਲਦੀਆਂ ਹੋਣੀਆਂ ਚਾਹੀਦੀਆਂ ਨੇਗੀਆਂ ਤੇ ਜਿਹੜਾ ਟੋ ਵਾਲੀ ਗੱਡੀ ਹੋਣੀ ਚਾਹੀਦੀ ਆ। ਉਹਨਾਂ ਚੀਜ਼ਾਂ ਦਾ ਜਿਹੜਾ ਟੈਕਸ ਲੱਗਦਾ ਸਾਨੂੰ। ਟੈਕਸ ਤਾਂ ਅਸੀਂ ਜਿਹੜਾ ਅਸੀਂ ਗੱਲ ਕਰੀਏ, ਗੱਡੀ ਜਦੋਂ ਅਸੀਂ ਕਢਾਉਂਦੇ ਹਾਂ, ਟੈਕਸ ਤਾਂ ਪਹਿਲਾਂ ਹੀ ਬਹੁਤ ਭਰ ਦਿੰਦੇ ਹਾਂ। ਇਹ ਗੱਲਾਂ ਤੇ ਅੱਜ ਤੱਕ ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ ਹੈਗਾ। ਜੇ ਨੈਸ਼ਨਲ ਹਾਈਵੇ ਆਹ ਪਾਣੀ ਦਾ ਹੱਲ ਨਹੀਂ ਕਰਦਾ ਤਾਂ ਮੈਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਧਰਨਾ ਗੱਡਾਂਗੇ, ਫੇਰ ਨਾ ਕਿਹੋ। ਮੇਰੀ ਸਰਕਾਰ ਨੂੰ, ਮੇਰੀ ਪ੍ਰਸ਼ਾਸਨ ਨੂੰ ਚੇਤਾਵਨੀ ਹੈ, ਆਹ ਪਾਣੀ ਕਰਕੇ ਇੱਕ ਮੁੰਡਾ ਮਰ ਗਿਆ। ਮੈਂ ਉਹ ਹਾਈਵੇ, ਮੈਂ ਉਹ ਟੋਲ ਟੈਕਸ ਬੰਦ ਕਰੂੰਗਾ ਆਉਣ ਵਾਲੇ ਦਿਨਾਂ ਦੇ ਵਿੱਚ। ਇਹ ਗੱਲ ਧਿਆਨ ਨਾਲ ਸੁਣ ਲਿਓ ਮੇਰੀ। ਮੈਂ ਟੋਲ ਟੈਕਸ ਮੈਂ ਉਹ ਬੰਦ ਕਰੂੰਗਾ ਜੇ ਆਹ ਪਾਣੀ ਦਾ ਹੱਲ ਨਾ ਕੀਤਾ ਗਿਆ। ਨੈਸ਼ਨਲ ਹਾਈਵੇ ਜਿਵੇਂ ਮਰਜ਼ੀ ਉਹਦਾ ਪਾਣੀ ਦਾ ਹੱਲ ਕਰੇ। ਇਸ ਪਾਣੀ ਨੇ ਸਾਡੇ ਇੱਕ ਮੁੰਡੇ ਦੀ ਜਾਨ ਲੈ ਲਈ ਪਿਛਲੇ ਦਿਨਾਂ ਦੇ ਵਿੱਚ। ਇਹ ਜੇ ਪਾਣੀ ਦਾ ਹੱਲ ਨਾ ਕੀਤਾ ਗਿਆ ਤਾਂ ਮੈਂ ਟੋਲ ਬੰਦ ਕਰਨਾ ਤੇ ਉਹ ਜਿਹੜਾ ਆਪਣਾ ਪਿਛਲੇ ਜਿਹੜਾ ਪਟਿਆਲੇ ਵਾਲਾ ਬਾਈਪਾਸ ਹੈ, ਉਹ ਟੋਲ ਨੂੰ ਮੇਰੀ ਸਖਤ ਚੇਤਾਵਨੀ ਆ, ਉੱਥੇ ਵੀ ਜੋ ਬਾਈਪਾਸ ਦਾ ਜਿਹੜਾ ਉੱਤੇ ਪੁਲ ਟੁੱਟਿਆ ਪਿਆ, ਜੋ ਨਾ ਬੰਨ੍ਹਿਆ ਗਿਆ, ਤਾਂ ਮੈਂ ਉਹ ਵੀ ਟੋਲ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਬੰਦ ਕਰੂੰਗਾ। ਆਹ ਮੇਰੀ ਸਖਤ ਚੇਤਾਵਨੀ ਹੈ ਤੇ ਬਰਨਾਲਾ ਪ੍ਰਸ਼ਾਸਨ ਇਹ ਗੱਲ ਨੂੰ ਸੁਣ ਲਏ। ਬਰਨਾਲਾ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ, ਆਹ ਜਿਹੜਾ ਪਾਣੀ ਨੇ ਇੱਕ ਮੁੰਡੇ ਦੀ ਜਾਨ ਲੈ ਲਈ, ਆਹ ਦੇਖ ਲਓ ਕਿੰਨਾ ਪਾਣੀ ਖੜਾ ਹੈ।
ਮੇਰੀ ਕੱਲ੍ਹ ਦੀ।
ਹਾਂਜੀ।
ਕੱਲ੍ਹ ਮੇਰੀ ਜਾਨ ਲੈ ਲੈਣੀ ਸੀ।
ਦਿਨ ਦੇ ਵਿੱਚ ਇੱਥੇ ਤੱਕ ਪਾਣੀ ਪਹੁੰਚ ਜਾਂਦਾ ਹੈ। ਇਹ ਪਾਣੀ ਇੱਥੇ ਤੱਕ ਪਾਣੀ ਚੜ ਜਾਂਦਾ। ਹੁਣ ਤੋਂ ਸਾਰਾ ਪਾਣੀ ਦੇਖ ਲਓ ਕਿਵੇਂ ਪਾਣੀ ਹੈ। ਇਹ ਬਾਪੂ ਆਇਆ ਇੱਥੇ ਖੜਾ, ਕਹਿੰਦਾ ਮੇਰੀ ਵੀ ਜਾਨ ਲੈ ਲੈਣੀ ਸੀ।
ਬੜਬੁਰ ਦੇ ਮੁੰਡਿਆਂ ਨੂੰ ਪੁੱਛ ਲਓ।
ਦਿੱਕਤ ਬਹੁਤ ਆਉਂਦੀ ਹੈ ਜੀ।
ਮੇਰੀ ਦੋ ਵਾਰ ਮੌਤ ਹੁੰਦੀ ਹੁੰਦੀ ਬੱਚੀ।
ਇਹ ਜਿਹੜਾ ਪਾਣੀ ਦਾ ਹੱਲ ਅੱਜ ਤੱਕ ਇਹ ਇੱਥੋਂ ਵੱਡੇ ਵੱਡੇ ਆਹ ਲੰਘ ਗਏ, ਵੱਡੇ ਵੱਡੇ ਆਹ ਲੰਘ ਗਏ, ਆਹ ਲੰਘ ਗਏ, ਆਹ ਚੋਰ ਲੰਘ ਗਏ, ਆਹ ਚੋਰ ਖੜੇ ਨੇ ਜਿਹੜੇ, ਆਹ ਚੋਰ ਟੂੰ ਟੂੰ ਮਾਰ ਕੇ ਲੰਘੇ। ਆਹ ਪਾਣੀ ਖੜਾ ਤੇ ਬੋਲ ਸਕਦੇ ਨੇ? ਆਹ ਲੰਘ ਗਈ ਚੋਰਾਂ ਦੀ ਗੱਡੀ। ਐਡੇ ਐਡੇ ਮੰਤਰੀ, ਐਡੇ ਐਡੇ ਮੰਤਰੀ ਲੰਘਦੇ, ਉਹਨਾਂ ਨੂੰ ਥੋੜ੍ਹੀ ਸ਼ਰਮ ਆਉਣੀ ਚਾਹੀਦੀ ਆ। ਫਿਰ ਕਹਿੰਦੇ ਕਿ ਭਾਨਾ ਬੋਲਦਾ ਆ। ਕੋਈ ਮੰਤਰੀ ਇੱਥੇ, ਸਾਰੇ ਮੁੱਖ ਮੰਤਰੀ, ਕੱਲ੍ਹ ਮੁੱਖ ਮੰਤਰੀ ਲੰਘ ਕੇ ਗਿਆ ਇੱਥੋਂ, ਕੋਈ ਬੋਲਦਾ ਪਾਣੀ ਤੇ? ਬੋਲਿਆ ਪਾਣੀ ਤੇ? ਇਹ ਪਾਣੀ ਇੱਥੇ ਤੱਕ ਵਗ ਗਿਆ, ਪਿੰਡ ਦੇ ਮੁੰਡੇ ਦੀ ਜਾਨ ਲੈ ਲਈ ਯਾਰ। ਕਿਹੜੇ ਪਿੰਡ ਦਾ ਮੁੰਡਾ ਸੀਗਾ?
ਉਹ ਕਾਲੇ ਕਹਿੰਦਾ ਮੁੰਡਾ ਸੀ, ਮੈਂ ਵੀ ਸੀ।
ਜਿਹੜਾ ਮਰਿਆ ਮੁੰਡਾ ਕਿੱਥੋਂ ਦਾ?
ਹਾਂ, ਉਹ ਕਾਲੇ ਕਹਿੰਦਾ ਸੀ।
ਕਾਲੇ ਕਹਿੰਦਾ ਮੁੰਡਾ ਮਰਿਆ।
ਹਾਂ।
ਕਾਲੇ ਕਹਿੰਦਾ ਮੁੰਡਾ ਨਹੀਂ ਇੱਧਰ ਦਾ ਸੀ।
ਕਾਲੇ ਕਹਿੰਦਾ ਸੀ ਇੱਧਰ ਦਾ ਸੀ, ਮੌਤਾਂ ਬਾਹਲੀਆਂ ਹੋ ਗਈਆਂ ਬਾਈ, ਦੋ ਵਾਰ ਤਾਂ ਮੇਰੀ
ਇਹ ਪਾਣੀ ਨਾਲ ਤਾਂ ਬਹੁਤ ਦਿੱਕਤ।
ਆਹ ਪਾਣੀ ਨਾਲ ਚਾਰ ਪੰਜ ਕਹਿੰਦੇ ਮੌਤਾਂ ਹੋ ਗਈਆਂ, ਪਿਛਲੇ ਦਿਨਾਂ ਦੇ ਵਿੱਚ ਮੌਤ ਹੋ ਕੇ ਹਟੀ ਹੈ।
ਮੇਰੇ ਕੱਪੜੇ ਘਰੇ ਪਏ।
ਮੇਰੀ ਸਰਕਾਰ ਨੂੰ ਬੇਨਤੀ ਹੈ, ਮੈਂ ਆਉਣ ਵਾਲੇ ਦਿਨਾਂ ਵਿੱਚ ਟਾਈਮ ਦਿੰਦਾ, ਜੇ ਪਾਣੀ ਦਾ ਹੱਲ ਨਾ ਕੀਤਾ ਗਿਆ ਤਾਂ ਮੈਂ ਨੈਸ਼ਨਲ ਹਾਈਵੇ ਘੇਰੂੰਗਾ, ਨੈਸ਼ਨਲ ਹਾਈਵੇ ਬੰਦ ਕਰੂੰਗਾ। ਆਉਣ ਵਾਲੇ ਦਿਨਾਂ ਵਿੱਚ ਮੇਰੀ ਸਖਤ ਚੇਤਾਵਨੀ ਆ, ਮੈਂ ਹਾਈਵੇ ਤੇ ਬੈਠੂੰਗਾ, ਮੈਂ ਉਹ ਘੇਰੂੰਗਾ। ਆ ਮੈਂ ਵੀਡੀਓ ਪਾਤੀ ਅੱਜ ਬੜਬੜ ਤੇ ਧਨੌਲੇ ਦੇ ਵਿਚਾਲੇ। ਜੇ ਪਾਣੀ ਦਾ ਹੱਲ ਨਾ ਕੀਤਾ ਗਿਆ ਤਾਂ ਮੇਰੀ ਸਖਤ ਚੇਤਾਵਨੀ ਆ, ਫੇਰ ਨਾ ਕਿਹੋ। ਆਉਣ ਵਾਲੇ 5-7 ਦਿਨਾਂ ਨੂੰ ਇਹ ਬੰਦ ਕਰੂੰਗਾ।
ਡੇਲੀ ਮੰਤਰੀ ਲੰਘਦੇ।
ਕਿੱਥੋਂ ਗੱਡੀ ਉਲਟ ਗਈ ਬਾਬੂ?
ਇੱਥੋਂ ਉਲਟ ਕੇ ਪਾਣੀ ਤੋਂ ਸਲਿੱਪ ਹੋ ਗਈ। ਇੱਥੋਂ ਇਹਦੇ ਉੱਤੇ ਆਪੇ ਹੋ ਉੱਥੇ ਜਾ ਕੇ ਕਾਲਜ ਦੇ ਮੂਹਰੇ ਜਾ ਕੇ ਤਾਹਾਂ ਨੂੰ ਟਾਇਰ ਹੋ ਗਏ।
ਇਹ ਹੋ ਸਕਦਾ ਮੈਂ ਕੱਲ੍ਹ ਨੂੰ ਜਿਹੜੀ ਇਹ ਹਾਈਵੇ ਬੰਦ ਕਰਦਾ ਹੈ, ਕੱਲ੍ਹ ਨੂੰ ਉੱਥੇ ਜਿਹੜਾ ਨਾ ਟੋਲ ਆ, ਉੱਥੇ ਮੈਂ ਕੱਲ੍ਹ ਨੂੰ ਹੀ ਬੰਦ ਕਰਦਾ। ਫੜੀ ਮਾੜੀ ਜਿਹੀ ਵੀਡੀਓ ਆ, ਬਾਪੂ ਨੇ ਜਿਵੇਂ ਦੱਸੀ ਹੈ, ਜੇ ਮੇਰੇ ਕੋਲੇ ਕੱਲ੍ਹ ਨੂੰ ਜਾਂ ਮੈਂ ਪਰਸੋਂ ਨੂੰ ਇਹ ਟੋਲ ਬੰਦ ਕਰਨਾ ਇੱਥੋਂ, ਇਹ ਪਾਣੀ ਦਾ ਹੱਲ ਜੇ ਨਾ ਕੀਤਾ ਗਿਆ। ਇਹ ਮੇਰੀ ਸਖਤ ਚੇਤਾਵਨੀ ਆ, ਹਾਈਵੇ ਨੂੰ ਸੁਣ ਲੈ ਧਿਆਨ ਨਾਲ, ਨੈਸ਼ਨਲ ਹਾਈਵੇ। ਮੇਰੀ ਬਰਨਾਲਾ ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਆ, ਮੈਂ ਉਹ ਕੱਲ੍ਹ ਨੂੰ ਟੋਲ ਬੰਦ ਕਰੂੰਗਾ। ਆ ਜਾ ਬਈ।